ਆਪਾਂ ਜੀ ਬਾਗੇ ਸੀਗੇ ਆਥਣੇ ਜੇ ਦਵਾਈ ਲੈਣ 3 ਕੁ ਵਜੇ। ਬਰਨਾਲੇ ਤੋਂ ਲੱਤ ਦੀ ਦਵਾਈ ਲਿਆਉਣੀ ਹੁੰਦੀ ਆ ਮੈਂ, ਤੇ ਦਵਾਈ ਲੈਣ ਵਾਗੇ। ਰੋਟੀ ਤੋਂ ਹੋ ਗਿਆ ਕਵੇਲਾ, ਤੇ ਨਾਲੇ ਆਪਾਂ ਲਾਉਣੀ ਸੀ ਮਾਤਾ ਦੀ ਠੂਠੀ। ਪਹਿਲਾਂ ਤਾਂ ਆਪਾਂ ਆਲੂ ਗੋਭੀ ਦੀ ਸਬਜ਼ੀ ਨੂੰ ਤੜਕਾ ਲਾ ਕੇ ਐਵੇਂ ਠੂਠੀ ਲਾਈ ਮਾਤਾ ਦੀ। ਫਿਰ ਆਪਾਂ ਹੁਣ ਰੋਟੀ ਬਣਾਉਣ ਲੱਗੇ ਆਂਗੇ। ਤੇ ਆ ਦੁੱਧ ਹੁਣ ਲਿਆਇਆ ਸੀ, ਇੱਕ ਦੁੱਧ ਤੱਤਾ ਕਰਨਾਗਾ। ਉਹ ਤਾਂ ਥੋੜਾ ਜਿਹਾ ਕਵੇਲਾ ਹੀ ਗਿਆ ਕੰਮਾਂ ਨੂੰ, ਚਲੋ ਕੋਈ ਨਾ, ਆਪਦੇ ਘਰ ਹੀ ਕੰਮ ਕਰਨੇ ਆ ਹਨਾ, ਕਿਹੜਾ ਕਿਤੇ ਜਾਣਾਗਾ। ਫਿਰ ਭਾਂਡੇ ਭੂੰਡੇ ਵੀ ਚਾਹ ਵਾਲੇ ਪਏ ਨੇ, ਮੈਂ ਚਾਹ ਵੀ ਲੇਟ ਜੀ ਕੀਤੀ ਸੀ ਇਹਨੂੰ ਉਡੀਕ ਉਡੀਕ ਕੇ ਸੀਪੂ ਨੂੰ। ਤੇ ਇੱਕ ਡਾਕਟਰ ਬੜਾ ਟਾਈਮ ਲਾ ਦਿੰਦਾ ਮਸ਼ੀਨਾਂ ਮਸ਼ੂਨਾਂ, 20 ਮਿੰਟਾਂ ਦੀ ਮਸ਼ੀਨ ਹੁੰਦੀ ਆ, 20 ਮਿੰਟ ਪਹਿਲਾਂ ਲਾਈ, 10 ਮਿੰਟ ਇੱਕ ਲੱਤ ਤੇ ਦੁਬਾਰਾ ਫੇਰ ਲਾਈ। ਤੇ ਡਾਕਟਰ ਲੇਟ ਵਾਲਾ ਕਰਾ ਦਿੰਦਾ ਵਾ, ਮਸ਼ੀਨਾਂ ਮਸ਼ੂਨਾਂ ਲਾਉਂਦਾ, ਬਾਹਲਾ ਟਾਈਮ ਲੱਗ ਜਾਂਦਾ। ਇੱਕ ਹੋ ਗਈ ਠੰਡ ਸਾਨੂੰ। ਤੇ ਹੁਣ ਆ ਕੇ ਤੇ ਮੈਂ ਕਿਹਾ ਦਵਾ ਦਵ ਰੋਟੀ ਰੂਟੀ ਬਣਾ ਲਾਂ, ਫੇਰ ਮੈਂ ਕਿਹਾ ਚਾਹ ਵਾਲੇ ਭਾਂਡੇ ਤੇ ਰੋਟੀ ਵਾਲੇ ਇਕੱਠੇ ਹੀ ਚੱਕ ਦਾਂਗੇ। ਕਿੱਧਰ ਭੱਗ ਗਿਆ ਸੀ ਪੁਣ ਨੋ?
ਬਾਹਰ ਖੜਾ ਹੋਊਗਾ, ਉਹਨਾਂ ਨੇ ਕਰਨਾ ਕੀ ਆ, ਉਹ ਖੜਾ ਗਾ।
ਕਿਹਦੇ ਕੋਲ?
ਜਸ਼ਨ ਕੋਲੇ।
ਅੱਛਾ, ਉਰੇ ਲਿਆ। ਹਾਂ, ਤੇ ਨਵੂ, ਤੂੰ ਰੋਟੀ ਖਾ ਲਈ?
ਹਾਂ।
ਖਾ ਲਈ ਰੋਟੀ?
ਹਾਂ, ਖਾ ਲਈ।
ਰੱਜ ਲਈ ਬਸ? ਠੀਕ ਆ। ਬਹਿ ਜਾ ਚੰਗਾ ਹੁਣ ਕੰਬਲ 'ਚ। ਉਹ ਮਾਤਾ ਦੀ ਚੱਲੀ ਜਾਂਦੀ ਜੋਤ। ਠੂਠੀ ਲਾਈ ਆ ਆਪਾਂ ਮਾਤਾ ਦੀ, ਤੇ ਮਾਤਾ ਬਹੁਤ ਖੁਸ਼ ਆ। ਤੇ ਸਪੋਰਟ ਜ਼ਰੂਰ ਕਰਿਆ ਕਰੋ। ਧੰਨਵਾਦ ਜੀ।